ਚਾਟਾ ਗਿੱਲਾ ਓਏ, ਚਾਟਾ ਜਮਾ ਆ ਕਰਦੇ ਬੜਾ ਆ।
ਓਏ ਛੱਡ ਦੇ, ਫੁੱਲ ਕਰ ਦੇ ਜਮਾ ਫੁੱਲ। ਓਏ
ਹੈ।
ਬੜੀ ਬੜੀ ਤੇਜ਼ ਚੱਲਦੇ। ਹਾਂਜੀ ਬਾਈ, ਕੀ ਹਾਲ ਚਾਲ ਨੇ? ਤੇ ਆਪਾਂ ਤੁਹਾਨੂੰ ਪਤਾ ਹੀ ਆ, ਪਹਿਲਾਂ ਆਪਾਂ ਬਲੌਗ ਪਾਇਆ ਸੀਗਾ, ਆਪਾਂ ਮੰਡੀ ਤੇ ਗਏ ਸਾਬੋ ਕੀ ਤਲਵੰਡੀ ਟਰੈਕਟਰ ਲੈਣ। ਤੇ ਅੱਜ ਆਪਣੇ ਨਿਊ ਬਲੌਗ ਦੇ ਵਿੱਚ ਤੁਹਾਡਾ ਫਿਰ ਸਵਾਗਤ ਹੈ। ਤੇ ਆਪਾਂ ਬਾਈ ਟਰੈਕਟਰ ਲਿਆਂਦਾ, ਟਰੈਕਟਰ ਅੱਠ ਸੌ ਪਚਵੰਜਾ ਲਿਆਂਦਾ, ਅਠਾਨਵੇਂ ਮਾਡਲ, ਇਹ ਆਪਾਂ ਨੂੰ ਨੇੜੋਂ ਹੀ ਮਿਲ ਗਿਆ। ਟਰੈਕਟਰ ਪੂਰਾ ਸੁੱਕਾ ਹੈ ਜਮਾ, ਤੇ ਮਿਲ ਵੀ ਭਾਜ ਗਿਆ, ਮਿਲ ਵੀ ਘਰੋਂ ਗਿਆ ਕਿਸੇ ਦੇ। ਤੇ ਘਰੋਂ ਆ ਕੇ ਟਰੈਕਟਰ ਲਿਆ ਕੇ ਹੁਣ ਆਪਾਂ ਇਹਨੂੰ ਵਾੜਦੇ ਆ ਵਾਹਨ ਚ। ਬਾਈ ਕਹਿੰਦਾ ਧੁੱਪੇ ਦੁਪਹਿਰੇ ਜਾ ਕੇ ਹਲ ਡਾ ਦੀ, ਕਹਿੰਦਾ ਜੇ ਸੂਈ ਚੱਕ ਗਿਆ ਜਾਂ ਪ੍ਰੈਸ਼ਰ ਕਢਾ ਗਿਆ, ਕਹਿੰਦਾ ਆਪਣੇ ਘਰੇ ਖੜਾ ਜੀ। ਤੇ ਹੁਣ ਆਪਾਂ ਇਹਨੂੰ ਵਾਹਨ ਚ ਵਾੜਦੇ ਆ ਸੁੱਕੇ ਚ, ਪੂਰਾ ਦੱਬਾਂਗੇ, ਦੇਖਦੇ ਆ ਸੂਈ ਚੱਕਦਾ ਜਾਂ ਪ੍ਰੈਸ਼ਰ ਘਟਾਉਂਦਾ ਕਿ ਨਹੀਂ ਘਟਾਉਂਦਾ। ਹੁਣ ਕੇਰਾ ਹੁਣ ਇਹਦਾ ਅੱਧਾ ਘੰਟਾ ਪੂਰਾ ਜੂਣਾ ਟਰੈਕਟਰ, ਤੇ ਆਓ ਦੇਖਦੇ ਆ ਵੀ ਕਿੰਨਾ ਕੁ ਕਰੰਟ ਆ ਟਰੈਕਟਰ ਦੇ ਵਿੱਚ, ਕਿੰਨਾ ਕੁ ਜ਼ੋਰ ਆ। ਰਾਤ ਵੀ ਓਏ
ਸਾਹ ਸੂ ਬਹੁਤ ਆ ਗਿੱਲਾ ਹਨਾ।
ਹੂੰ, ਟਰੈਕਟਰ ਸੁੱਕਾ ਬਹੁਤ ਪਿਆ ਏ।
ਹਾਂ, ਟਾਇਰ ਟੂਰ ਨਵੇਂ ਆ ਜਮਾ।
ਬਾਕੀ ਹੁਣ ਕੇਰਾ ਤਾਂ ਹੁਣ ਸਾਫ਼ ਪਿਆ ਹੈਗਾ, ਹੁਣ ਵਾੜਦੇ ਆ ਬਾਅਦ ਚ ਮੰਡ ਚ, ਦੇਖਦਾ ਕਿੱਥੋਂ ਕਿੱਥੋਂ ਲੀਕ ਆ ਜਾਂ ਹੁੰਦਾ ਕਿ ਨਹੀਂ ਹੁੰਦਾਗਾ, ਵੀ ਆਈ ਰਹੂਗਾ। ਜੇ ਤਾਂ ਇਹ ਹੁਣ ਸਾਡੇ ਕੋਲ ਚੱਲ ਗਿਆ ਅੱਧਾ ਘੰਟਾ, ਅੱਧਾ ਵੀ ਬਾਹਲਾ ਹੋਇਆ ਦਸ ਪੰਦਰਾਂ ਮਿੰਟ, ਫੁੱਲ ਵੱਢਾਂਗੇ। ਜੇ ਤਾਂ ਕਿਸੇ ਪਾਸੋਂ ਨਾ ਲੀਕ ਹੋਇਆ ਫਿਰ ਤਾਂ ਠੀਕ ਆ, ਇਹ ਤਾਂ ਨਹੀਂ ਸਾਥੋਂ ਮਰਦਾ, ਕਿਉਂਕਿ ਤੈਨੂੰ ਪਤਾ ਹੀ ਆ ਆਪਾਂ ਤਾਂ ਫੁੱਲ ਵੱਢਣਾ। ਤੇ ਜੇ ਕੱਟ ਗਿਆ ਇਹ ਸੈੱਟ ਆ ਝੋਟਾ।
ਚੱਲ ਗਏ ਫਿਰ, ਚੱਲ ਗਏ।
ਫੱਕ ਵੇਖ ਆਪਣੇ ਫੱਕ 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 ਦੇ। ਲੈ ਬਈ ਪਹਿਲਾਂ ਬਾਤਾ ਸਿਕੰਦਰ ਨੂੰ, ਇਹ ਵੀ ਕਹਿੰਦਾ ਕਹਾਉਂਦਾ ਡਰਾਈਵਰ ਆ, ਮਸ਼ੀਨਾਂ ਤੇ ਲੱਗਿਆ ਰਿਹਾ, ਡਰਾਈਵਰੀ ਕਰਦਾਗਾ। ਮੈਂ ਕਿਹਾ ਪਹਿਲਾਂ ਤੂੰ ਹੀ ਜੋ, ਫੇਰ ਲੱਗੂ ਪਤਾ, ਇਹਦੀ ਵੀ ਡਰਾਈਵਰੀ ਦੇਣੇ ਆ। ਓਏ ਛੱਡ ਦੇ, ਫੁੱਲ ਕਰ ਦੇ ਜਮਾ ਫੁੱਲ। ਓਏ ਓਏ ਡੰਡਾ ਢਿੱਲਾ ਕਰ, ਰੁਕ ਜਾ ਰੁਕ ਜਾ ਰੁਕ ਜਾ, ਡੰਡਾ ਢਿੱਲਾ ਕਰ, ਲੈਫਟ ਛੱਡ ਦੇ। ਮੂਹਰਲੇ ਹਲ ਵਾਲੇ ਲੱਗੀ ਜਾਂਦੇ ਉਕੜੂ। ਉਹ ਅੱਜ ਮੇਰਾ ਉਹ ਵੀ ਕਸਣ ਵਾਲਾ ਸੀ। ਕਰਦੇ ਕਰਦੇ ਹੋਰ ਕਰਦੇ।
ਬਹੁਤ ਆ। ਤੇ ਉਹ ਲੈਫਟ ਚੱਕ ਕੇ ਰੱਖੀ, ਮੈਨੂੰ ਲੱਗਦਾ ਇੱਕ ਸਾਈਡ ਵਾਲੀ ਲੱਗਦੀ ਆ ਇਹਦੀ। ਛਿੱਟੀ
ਆ ਉੱਚੀ ਲਾ ਦੀ ਲੈ ਇੱਧਰ ਲਈ।
ਇੱਕ ਮਿੰਟ, ਮੈਂ ਦੇਖਿਆ ਨਹੀਂ ਹੁਣ। ਚੱਲ ਛਿੱਟੀ, ਥੱਲੇ ਕਰ, ਚੱਕ। ਨਹੀਂ ਚੱਲ ਜਾਣ ਦੇ, ਆਲ ਕਰ ਦੋ। ਓਏ ਐ ਪਿੱਛੋਂ ਫਿਰ ਦਬ ਲੈਂਦਾ ਹੈਗਾ, ਜੋ ਜ਼ੋਰ ਪੈਂਦਾ ਮੂਹਰੋਂ ਚੱਕਿਆ ਜਾਂਦਾ। ਖਿੱਚ ਲਾ ਰੇਸ, ਖਿੱਚ ਲਾ ਫੁੱਲ। ਜਾਣ ਦੇ। ਸੈੱਟ ਆ ਕੋ ਯਾਰ ਬਾਈ। ਤੇਰੇ ਲਈ ਕੋਈ ਪਾਸ ਆ, ਤੇਰੇ ਲਈ ਪਾਸ ਆ ਟਰੈਕਟਰ।
ਮੇਰੇ ਲੋ ਪਾਸ ਆ।
ਹੁਣ ਮੈਂ ਤੇਰਾ ਪਾਸ।
ਹਾਂ, ਹੁਣ ਤੂੰ ਚੈੱਕ ਕਰਕੇ ਦੇਖ ਕਿਵੇਂ ਕੀ ਕਹਿੰਦਾ। ਹੈਂ?
ਆਪ ਲੋੜ
ਸੈੱਟ ਆ ਗਿੱਲਾ ਓਏ, ਸੈੱਟ ਆ ਜਮਾ ਆ ਕਰਦੇ ਬੜਾ ਆ। ਆ ਵੀ ਗਿੱਲਾ ਤੇਰੇ ਵੱਲੋਂ ਕਿਵੇਂ ਆ?
ਮੇਰੇ ਵੱਲੋਂ ਐ ਠੀਕ ਆ ਪਾਸ।
ਪਾਸ ਆ,
ਨਹੀਂ ਬੰਦ ਨਹੀਂ ਹੁੰਦਾ ਝੋਟਾ, ਜਿਵੇਂ ਲੱਤ ਮਾਰਤੀ ਛੱਡ ਦੇ, ਨਾ ਬੰਦ ਹੋਵੇ ਨਾ ਨਾ ਖੜੇ, ਚੱਕਰ ਨਹੀਂ ਤੋੜਦਾ, ਟਾਇਰ ਘਮਾਈ ਜਾਂਦਾ, ਟਾਇਰ ਖੁੱਭ ਜਾਂਦੇ ਆ, ਥੱਲੇ ਰੇਤ ਰੂਤ ਵੀ ਖੁੱਭ ਜਾਂਦੇ ਆ।
ਬਾ ਠੀਕ ਆ, ਠੀਕ ਆ। ਹਾਂ,
ਉਹ ਥੱਲੇ ਕਿੰਨਿਆਂ ਵਿੱਚ ਹੀ ਆ, ਉਹ ਥੱਲੇ ਹਲ ਵਾਲੇ ਠੋਕ ਤੇ ਚੱਕਰ ਆ ਘਮਾਈ ਜਾਂਦਾ, ਪਰ ਬੰਦ ਨਹੀਂ ਹੁੰਦਾ।
ਇਹਨੂੰ ਤਾਂ ਇਹ ਲੋੜ ਜੱਗੂ ਬਾਸ ਵਾਲੇ ਪੰਪ ਦੀ।
ਲੋੜ ਹੀ ਨਹੀਂ, ਟਾਇਰ ਘਮਾਈ ਜਾਂਦਾ, ਐ ਨਹੀਂ ਵੀ ਦਬਦਾ ਨਹੀਂ, ਬੰਦ ਨਹੀਂ ਹੁੰਦਾਗਾ। ਹਾਲ ਪਿੱਛੇ ਜਮਾ ਆਪਾਂ ਮੰਜੀ ਜਮਾ ਫਿਟਿੰਗ ਕਰੀ, ਪਰ ਐ ਨਹੀਂ ਵੀ ਬੰਦ ਹੋ ਜਾਊਗਾ, ਨਾ ਚੱਕਰ ਤੋੜਦਾ।
ਹਾਂ
ਕਹਿੰਦਾ ਹੈ ਦੋਹਾਂ ਤੱਕ ਲੀਡ ਲੀਡ ਸੈੱਟ ਤਾਂ ਹੁੰਦਾ ਹੈ ਨਾ,
ਨਹੀਂ ਵੀ ਗਿੱਲਾ ਸੈੱਟ ਆ। ਟੈਂਕੀ ਟੂੰਕੀ ਵਾਲਾ ਆਇਆ, ਉਹ ਫੁੱਲ ਕਰਾ ਕੇ ਲਿਆ ਹੁੰਦਾ।
ਜਮਾ ਫੁੱਲ ਕਰਾ ਕੇ ਲੈ ਆਉਣਾ ਉਹ ਦੁਪਹਿਰੇ ਜਾ ਕੇ ਬਾਹਰ ਕਹਿੰਦਾ ਨਹੀਂ ਤੁਸੀਂ ਜਾ ਕੇ ਕਹਿੰਦਾ ਇੱਥੇ ਖੜਾ ਜੀ।
ਠੀਕ ਆ,
ਮੈਂ ਕਿਹਾ ਫਿਰ ਤਾਂ ਇਹ ਪੱਕੀ ਨਹੀਂ ਸੈੱਟ ਹੁੰਦੀ। ਚੱਲ ਕਰ ਦਿਓ ਬੰਦ।
ਚੱਲ ਗਏ।